ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣਗਾ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਅ, ਜਿਹੜੇ ਫੜੇ ਗਏ?
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ- ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ? ਤਰਨ ਤਾਰਨ ਤੋਂ ਗਏ ਕਹਿੰਦੇ ਜੀ?
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਆਪਾਂ ਪੁਲਿਸ
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਅਹ ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ ਪਿਆ?
ਤੇ ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸਾ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ ਡਟੋਗੇ?
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ, ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦਾ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਰੰਧਾਵਾ ਸਾਹਿਬ, ਇਹ ਤਾਂ ਦਿਨ ਚੜਿਆ ਵਾ, ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਜੀ। ਇਸ ਤਰੀਕੇ ਨਾਲ ਤੇ ਇਹ ਜ਼ਿਆਦਾ ਗੁੰਡਾਗਰਦੀ ਪੈਦਾ ਹੋ ਜਾਏਗੀ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਨੇ, ਮੈਨੂੰ ਕੁੱਟ ਮਾਰੇ ਨਾਲ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ।
ਬੜੇ ਚਿਰ ਦੀ।
ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ, ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ ਤੇ ਉਹਨੇ ਕੁੱਟ ਮਾਰ ਕਰਾਈ ਆ, ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਆ ਲਾਉਣ ਦਾ ਉਹ ਧਮਕਾਉਂਦੇ ਨੇ, ਬੰਦੇ ਮਾਰਦੇ ਨੇ।
Video ਸਾਰੇ ਚੱਲਣ ਦੇ ਆ।
Video ਬਣਾਈ ਤੁਸੀਂ? Video ਬੰਦੇ Video ਨਹੀਂ ਜੇ।
ਕੁਰਸੀਆਂ ਚੁੱਕ ਕੇ ਝੰਡੀਆਂ ਚੁੱਕ ਕੇ ਲੈ ਗਏ ਨੇ ਇੱਥੋਂ ਲਾ ਕੇ।
Video ਕਾਦੀ ਬਣਾਉਣੀ ਭਰਾਵਾ? ਇੰਨੇ ਬੰਦੇ ਚ ਅਗਲੇ ਮਾਰਨ ਤੱਕ ਜਾਂਦੇ ਨੇ, Video ਕਾਦੀ ਬਣਾਉਣੀ ਹੈ? ਉਹ ਤਾਂ ਇਦਾਂ ਲੱਗਦਾ ਵੀ ਹੁਣ Video ਬਣਾਈ ਹੈ ਤੇ ਸਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ ਚਾਲੀ ਪੰਜਾਹ ਬੰਦੇ ਲਿਆਉਂਦੇ ਨੇ ਤੇ ਕੀ ਕਰੋ? ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤੋਂ ਤੀਹ ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਸਭ ਕੁਝ, ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਹੈ, ਤੁਹਾਡੇ ਕੋਲ ਵੀ ਵੈਪਨ ਹੈ।
ਹਾਂਜੀ, ਨਹੀਂ ਉਹ ਅੰਦਰ ਜੇ ਕਮਰਾ ਵੇਖੋ।
ਸਾਹਮਣੇ ਮੈਨੂੰ ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਅੱਜ ਅੱਜ ਬੂਥ ਜਿੱਤਦਾ ਹੀ ਹੁਣ ਹਰੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾਂ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ।
ਮੁੜ ਕੇ ਕੀਤਾ ਆ।
ਆਹੋ, ਕਰਾਓ।
ਕਰਾਓ, ਐਮਐਲਆਰ ਕਟਾ ਦਿਓ। ਐਮਐਲਆਰ ਆਓ ਕਟਾਈਏ ਤੁਹਾਡੀ ਐਮਐਲਆਰ।
ਇਹਦੀ ਗੱਡੀ ਜਾਂਦੀ ਆ ਉਹਦੇ ਅੰਦਰ ਦੀ ਜਾ ਕੇ ਬਾਹਰ ਤੇ ਕੱਢੋ। ਉਹ ਇਹਨੂੰ ਤੇ ਬੜੇ ਚੁੱਕਣ ਦੇ ਵੀ ਲੈ ਜਾਓ।
ਸਰ, ਚੁੱਕਣਾ ਨਹੀਂ, ਮੈਡੀਕਲ ਕਰਾ ਲੈ ਕੋਈ
ਉਹਨੂੰ ਫੜੋ।
ਜਨਾਬ, ਸਾਡੀ ਰਿਕੁਐਸਟ ਆ।
ਅੰਦਰ ਗਾਣ ਦੇ ਭਾਲੇ ਉਹਨਾਂ ਨੇ, ਅੰਦਰ ਉਹਨਾਂ ਨੇ ਗੈਸ ਨੂੰ ਭਾਲੇ।
ਨਹੀਂ ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹ ਹੀ ਠੀਕ ਆ ਜੀ।
ਵਾਕਿਆ ਅਫਸਰ ਆਏ, ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ ਜੀ, ਚੈੱਕ ਕਰ ਲੈਨੇ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ ਜਿੱਦਾਂ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ, ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ, ਇਹਨੂੰ ਕੀ
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ। ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ, ਇਹ- ਹਾਂਜੀ।
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣ- ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨ ਦਾ ਨਹੀਂ ਕੋਈ ਫਾਇਦਾ।
ਨਹੀਂ, ਨਹੀਂ, ਠੀਕ ਹੈ ਜੀ, ਠੀਕ ਹੈ।
ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ, ਸਪੈਕੂਲੇਸ਼ਨ।
ਬਿਲਕੁਲ ਬਿਲਕੁਲ।